ਤੇ ਇਹਨਾਂ ਦਰਵਾਜ਼ਿਆਂ ਦੀ ਛੱਤ ਸੰਦੂਖੜੀ ਜਾਂ ਫਿਰ ਸਰਕੜੇ ਦੀ ਬਣੀ ਹੁੰਦੀ ਸੀ। ਉਹਨਾਂ ਸਮਿਆਂ ਦੇ ਵਿੱਚ ਇਹਨਾਂ ਦਰਵਾਜ਼ਿਆਂ ਦੇ ਬਾਹਰਲੇ ਪਾਸੇ ਦੋ ਲੱਕੜ ਦੇ ਗੇਟ ਬਣੇ ਹੁੰਦੇ ਸੀ, ਜਿਹੜੇ ਸ਼ਾਮ ਹੁੰਦਿਆਂ ਹੀ ਬੰਦ ਹੋ ਜਾਂਦੇ ਸੀਗੇ ਤੇ ਉਸ ਤੋਂ ਬਾਅਦ ਕੋਈ ਵੀ ਓਪਰਾ ਬੰਦਾ ਪਿੰਡ ਵਿੱਚ ਦਾਖਲ ਨਹੀਂ ਸੀ ਹੋ ਸਕਦਾ। ਜਦੋਂ ਪੈਲਸ ਨਹੀਂ ਸੀ ਹੁੰਦੇ ਤਾਂ ਇਹ ਦਰਵਾਜ਼ੇ ਹੀ ਪੈਲਸ ਦਾ ਕੰਮ ਕਰ ਦਿੰਦੇ ਸੀ। ਖਾਸ ਕਰਕੇ ਜਦੋਂ ਕਦੇ ਮੀਂਹ ਹਨੇਰੀ ਦਾ ਮੌਸਮ ਹੁੰਦਾ ਤੇ ਪਿੰਡ ਵਿੱਚ ਬਰਾਤ ਆਈ ਹੋਣੀ ਤੇ ਪਿੰਡ ਦੇ ਸਾਰੇ ਪਸ਼ੂਆਂ ਨੂੰ ਇੱਕ ਲਾਈਨ ਵਿੱਚ, ਇੱਕ ਕਤਾਰ ਵਿੱਚ ਖੜਾ ਕਰਕੇ ਇਸ ਦਰਵਾਜ਼ੇ ਦੇ ਵਿੱਚ ਦੀ ਕੱਢਿਆ ਜਾਂਦਾ ਸੀਗਾ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਤੇ। ਮੇਰਾ ਨਾਮ ਹੈ ਜੀ ਦੀਪ ਬਾਠ ਤੇ ਅੱਜ ਮੈਂ ਤੁਹਾਨੂੰ ਦੱਸੂੰਗਾ ਪਿੰਡਾਂ ਵਿੱਚ ਬਣੇ ਹੋਏ ਇਤਿਹਾਸਕ ਦਰਵਾਜ਼ਿਆਂ ਬਾਰੇ ਕਿ ਇਹਨਾਂ ਦਾ ਇਤਿਹਾਸ ਕੀ ਹੈ, ਕਿਉਂ ਬਣਾਏ ਗਏ ਸੀ ਤੇ ਇਹਨਾਂ ਨਾਲ ਸਾਡੇ ਕਿਹੜੇ-ਕਿਹੜੇ ਰਸਮਾਂ ਰਿਵਾਜ ਜੁੜੇ ਹੁੰਦੇ ਸੀ ਜਿਹੜੇ ਅਸੀਂ ਭੁੱਲ ਭੁਲਾ ਗਏ ਹਾਂ। ਭਾਵੇਂ ਕਿ ਇਹ ਪਿੰਡਾਂ ਵਿੱਚ ਬਣੇ ਹੋਏ ਦਰਵਾਜ਼ੇ ਹੁਣ ਬਹੁਤ ਹੀ ਘੱਟ ਪਿੰਡਾਂ ਵਿੱਚ ਰਹਿ ਗਏ ਆ, ਪਰ ਇਹਨਾਂ ਦੀ ਖਾਸੀਅਤ ਬਹੁਤ ਵੱਡੀ ਹੁੰਦੀ ਸੀ। ਆਓ ਗੱਲ ਕਰਦੇ ਹਾਂ ਪਿੰਡਾਂ ਦੇ ਇਤਿਹਾਸਕ ਦਰਵਾਜ਼ਿਆਂ ਦੀ। ਅਜੇ ਇਸ ਗੱਲ ਨੂੰ ਬਹੁਤਾ ਸਮਾਂ ਨਹੀਂ ਹੋਇਆ ਕਿ ਜਦੋਂ ਕੋਈ ਵੀ ਵਿਅਕਤੀ ਕਿਸੇ ਪਿੰਡ ਵਿੱਚ ਜਾਂਦਾ ਸੀ ਤਾਂ ਉਸ ਪਿੰਡ ਤੋਂ ਪਹਿਲਾਂ ਉਸ ਪਿੰਡ ਦੇ ਵੱਡੇ ਸਾਰੇ ਦਰਵਾਜ਼ੇ ਦੇ ਦਰਸ਼ਨ ਹੋ ਜਾਂਦੇ ਸੀ ਤੇ ਇਸ ਦਰਵਾਜ਼ੇ ਵਿੱਚ ਬੈਠੇ ਹੋਏ ਪਿੰਡ ਦੇ ਬਜ਼ੁਰਗ ਲੱਗਦੀ ਵਾਹ ਉਸ ਬੰਦੇ ਨੂੰ ਪਛਾਣ ਹੀ ਲੈਂਦੇ, ਭਾਵੇਂ ਉਹ ਕਿੰਨਾ ਵੀ ਓਪਰਾ ਹੁੰਦਾ। ਤੇ ਜੇ ਪਛਾਣ ਨਾ ਵੀ ਆਉਂਦੀ ਤਾਂ ਉਹਨੂੰ ਪਿਆਰ ਨਾਲ ਪੁੱਛਦੇ ਵੀ ਭਾਈ ਤੂੰ ਕਿਹਦੇ ਘਰੇ ਜਾਣਾ, ਤੇ ਨਵਾਂ ਹੋਣ ਦੀ ਸੂਰਤ ਵਿੱਚ ਆਪ ਉਹਦੇ ਨਾਲ ਜਾ ਕੇ ਜਾਂ ਕਿਸੇ ਨੌਜਵਾਨ ਨੂੰ ਭੇਜਦੇ ਵੀ ਜਾ ਕਾਕਾ ਇਹਨੂੰ ਫਲਾਣਾ ਸਿੰਘ ਦੇ ਘਰੇ ਛੱਡ ਕੇ ਆ। ਪਿੰਡਾਂ ਵਿੱਚ ਬਣੇ ਹੋਏ ਇਹ ਦਰਵਾਜ਼ੇ ਸਿਰਫ ਇੱਟਾਂ ਦੀ ਬਣੀ ਹੋਈ ਇਮਾਰਤ ਨਹੀਂ ਸੀ ਹੁੰਦੇ, ਬਲਕਿ ਇਹ ਪਿੰਡ ਦੀ ਸ਼ਾਨ ਤੇ ਸਰਦਾਰੀ ਦਾ ਪ੍ਰਤੀਕ ਹੁੰਦੇ ਸੀ। ਤੇ ਕਿਉਂਕਿ ਸਾਰੇ ਪਿੰਡ ਨੇ ਇਸ ਨੂੰ ਰਲ ਮਿਲ ਕੇ ਬਣਾਇਆ ਹੁੰਦਾ ਸੀ, ਇਸ ਕਰਕੇ ਇੱਥੇ ਪਿੰਡ ਦੇ ਹਰ ਵਰਗ, ਹਰ ਧਰਮ ਦੇ ਬਜ਼ੁਰਗ, ਨੌਜਵਾਨ ਤੇ ਅਧੇੜ ਉਮਰ ਦੇ ਵਿਅਕਤੀ ਰਲ ਮਿਲ ਕੇ ਬਹਿੰਦੇ ਸੀ ਤਾਂ ਦੁਨੀਆ ਭਰ ਦੇ ਮਸਲਿਆਂ ਤੇ ਤਿੱਖੀ ਵਿਚਾਰ ਚਰਚਾ ਕਰਦੇ ਸੀਗੇ ਤੇ ਪਿੰਡ ਦੇ ਵੱਡੇ ਵੱਡੇ ਫੈਸਲੇ ਵੀ ਇਹਨਾਂ ਦਰਵਾਜ਼ਿਆਂ ਵਿੱਚ ਬੈਠ ਕੇ ਕੀਤੇ ਜਾਂਦੇ ਸੀਗੇ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਇਸ ਦਰਵਾਜ਼ੇ ਦਾ ਸੰਬੰਧ ਪਿੰਡ ਦੀ ਸ਼ਾਨ ਤੇ ਪਿੰਡ ਦੀ ਸਰਦਾਰੀ ਦੇ ਨਾਲ ਹੁੰਦਾ ਸੀ, ਜਿਸ ਦੇ ਚੱਲਦੇ ਇਸ ਦੇ ਨਾਲ ਕੁਝ ਲੋਕ ਬੋਲੀਆਂ ਵੀ ਜੁੜੀਆਂ ਹੋਈਆਂ ਨੇ। ਜਿਵੇਂ ਕਿ ਪੰਜਾਬੀ ਸਾਹਿਤ ਦੇ ਵਿੱਚ ਇੱਕ ਨਿਹੋਰਾ, ਇੱਕ ਮਿਹਣਾ ਜਿਹੜਾ ਬਹੁਤ ਹੀ ਖੂਬਸੂਰਤ ਆ, ਇਸ ਦਰਵਾਜ਼ੇ ਨਾਲ ਜੁੜਿਆ ਹੋਇਆ ਕਿ ਵੇ ਤੂੰ ਕਾਹਦਾ ਲੰਬੜਦਾਰ, ਦਰਵਾਜ਼ਾ ਹੈ ਨੀ, ਬੈਠਾ ਕੌਲੇ ਨਾਲ, ਵੇ ਦਰਵਾਜ਼ਾ ਹੈ ਨੀ। ਸ਼ਾਇਦ ਇਹ ਉਸ ਸੂਰਤ ਵਿੱਚ ਲਿਖਿਆ ਗਿਆ ਹੋਣਾ ਜਾਂ ਕਿਹਾ ਗਿਆ ਹੋਣਾ ਜਦੋਂ ਕਿਸੇ ਘਰ ਦਾ ਮਰਦ ਘਰ ਵਿੱਚ ਬੈਠਾ ਰਹਿੰਦਾ ਹੋਣਾ ਸਾਰਾ ਦਿਨ ਤੇ ਉਸ ਘਰ ਦੀਆਂ ਔਰਤਾਂ ਉਸ ਨੂੰ ਇਹ ਮਿਹਣੇ ਵਜੋਂ ਕਹਿੰਦੀਆਂ ਨੇ ਕਿ ਵੀ ਤੂੰ ਸਾਰਾ ਦਿਨ ਘਰੇ ਹੀ ਬੈਠਾ ਰਹਿਣਾ, ਤੁਹਾਡੇ ਪਿੰਡ ਦਰਵਾਜ਼ਾ ਹੈ ਨਹੀਂ ਗਾ, ਉੱਥੇ ਜਾ ਕੇ ਬੈਠ ਜਾਇਆ ਕਰ। ਬਣਤਰ ਦੇ ਪੱਖ ਤੋਂ ਵੀ ਇਹ ਦਰਵਾਜ਼ੇ ਇੱਕੋ ਜਿਹੇ ਬਣੇ ਹੁੰਦੇ ਸੀ। ਗੋਲਾਈ ਵਾਲੀ ਡਾਟ ਦੇ ਦੋਵੇਂ ਹਿੱਸੇ ਉੱਪਰੋਂ ਵਿਚਕਾਰ ਤੋਂ ਆਪਸ ਵਿੱਚ ਜੁੜੇ ਹੁੰਦੇ ਸੀ, ਜਿਹੜੇ ਇਸ ਦਰਵਾਜ਼ੇ ਨੂੰ ਸਾਹਮਣੇ ਤੋਂ ਇੱਕ ਗੋਲਾਈ ਵਾਲੀ ਲੁੱਕ ਦਿੰਦੇ ਸੀਗੇ। ਤੇ ਇਹਨਾਂ ਦਰਵਾਜ਼ਿਆਂ ਦੇ ਅੰਦਰਲੇ ਪਾਸੇ ਦੋਵੇਂ ਪਾਸੇ ਹੀ ਬੈਠਣ ਵਾਸਤੇ ਖੁੱਲ੍ਹੇ ਥੜੇ ਬਣੇ ਹੁੰਦੇ ਸੀ ਤੇ ਜਿਹੜਾ ਆਉਣ ਜਾਣ ਦਾ ਰਸਤਾ ਸੀ ਉਹ ਵਿਚਕਾਰ ਦੀ ਲੰਘਦਾ ਸੀ। ਤੇ ਦਰਵਾਜ਼ਿਆਂ ਦੇ ਬਾਹਰ-ਬਾਹਰ ਵੀ ਇੱਕ ਇੱਕ ਥੜਾ ਬਣਿਆ ਹੁੰਦਾ ਸੀ ਦੋਵੇਂ ਪਾਸੇ, ਜਿੱਥੇ ਇੱਕ ਇੱਕ ਆਦਮੀ ਬੈਠ ਸਕਦਾ ਸੀਗਾ।
ਤੇ ਇਹਨਾਂ ਦਰਵਾਜ਼ਿਆਂ ਦੀ ਛੱਤ ਸੰਦੂਖੜੀ ਜਾਂ ਫਿਰ ਸਰਕੜੇ ਦੀ ਬਣੀ ਹੁੰਦੀ ਸੀ। ਸੰਦੂਖੜੀ ਛੱਤ ਜਿਹੜੀ ਹੁੰਦੀ ਸੀ, ਸੰਦੂਖੀ ਛੱਤ ਜਿਹਨੂੰ ਕਹਿ ਦਿੰਦੇ ਆ, ਉਹ ਅੱਜ ਕੱਲ੍ਹ ਤਾਂ ਕਿਸੇ ਨੂੰ ਨਹੀਂ ਪਤਾ ਹੋਣੀ ਸੀ। ਤੇ ਉਹ ਛੱਤ ਬਣੀ ਹੁੰਦੀ ਆ ਫੱਟੀਆਂ ਦੀ, ਜਿਵੇਂ ਬਾਲੇ ਪਾ ਕੇ ਉਹਨਾਂ ਦੇ ਉੱਪਰ ਟਾਈਲਾਂ ਪਾ ਦਿੱਤੀਆਂ ਜਾਂਦੀਆਂ ਨੇ ਨਾ, ਉਵੇਂ ਹੀ ਇਹ ਟਾਈਲਾਂ ਦੀ ਥਾਂ ਜਾਂ ਇੱਟਾਂ ਦੀ ਥਾਂ 'ਤੇ ਇੱਥੇ ਫੱਟੀਆਂ ਪਾਈਆਂ ਜਾਂਦੀਆਂ ਸੀ। ਤੇ ਜਿਹੜੇ ਸਰਕੜੇ ਹੁੰਦੇ ਆ, ਕਾਨੇ ਹੁੰਦੇ ਆ, ਕਈ ਵਾਰੀ ਫਿਰ ਛੱਤ ਵਾਸਤੇ ਉਹ ਵਰਤੇ ਜਾਂਦੇ ਸੀ ਤੇ ਉਹ ਬਾਲਿਆਂ ਦੇ ਉੱਤੇ ਉਹ ਸਰਕੜੇ ਪਾ ਕੇ ਉੱਪਰ ਮਿੱਟੀ ਪਾ ਕੇ ਛੱਤ ਬਣਾ ਦਿੱਤੀ ਜਾਂਦੀ ਸੀ। ਤਾਂ ਇਹ ਹੁੰਦੀ ਹੈ ਸੰਦੂਖੀ ਤੇ ਸਰਕੜਿਆਂ ਦੀ ਛੱਤ। ਤੇ ਨਾਲ ਹੀ ਇਹਨਾਂ ਦਰਵਾਜ਼ਿਆਂ ਦੇ ਬਾਹਰਲੇ ਪਾਸੇ ਜਾਂ ਅੰਦਰ ਸ਼ਹੀਦ ਜਾਂ ਕਿਸੇ ਭਗਤ ਦੀ ਜਾਂ ਕਿਸੇ ਗੁਰੂ ਦੀ ਫੋਟੋ ਵੀ ਲਾਈ ਜਾਂਦੀ ਸੀ, ਜਿਹੜੀ ਬਹੁਤ ਵਧੀਆ ਲੱਗਦੀ ਸੀਗੀ। ਤੇ ਇਹਨਾਂ ਦਰਵਾਜ਼ਿਆਂ ਦੇ ਬਾਹਰ ਹੀ ਪੀਣ ਵਾਲੇ ਪਾਣੀ ਦਾ ਪ੍ਰਬੰਧ ਵੀ ਹੁੰਦਾ ਸੀ, ਜਾਂ ਨਲਕਾ ਲੱਗਿਆ ਹੁੰਦਾ ਸੀ, ਜਾਂ ਫਿਰ ਇਹਨਾਂ ਦਰਵਾਜ਼ਿਆਂ ਦੇ ਵਿੱਚ ਹੀ ਪਾਣੀ ਦਾ ਘੜਾ ਰੱਖਿਆ ਜਾਂਦਾ ਸੀਗਾ। ਸੁਰੱਖਿਆ ਜਾਂ ਸਿਕਿਉਰਿਟੀ ਦੇ ਲਿਹਾਜ਼ ਨਾਲ ਵੀ ਇਹ ਦਰਵਾਜ਼ੇ ਇੱਕ ਪਿੰਡ ਵਾਸਤੇ ਅਹਿਮ ਰੋਲ ਅਦਾ ਕਰਦੇ ਸੀ। ਉਹਨਾਂ ਸਮਿਆਂ ਦੇ ਵਿੱਚ ਇਹਨਾਂ ਦਰਵਾਜ਼ਿਆਂ ਦੇ ਬਾਹਰਲੇ ਪਾਸੇ ਦੋ ਲੱਕੜ ਦੇ ਗੇਟ ਬਣੇ ਹੁੰਦੇ ਸੀ, ਜਿਹੜੇ ਸ਼ਾਮ ਹੁੰਦਿਆਂ ਹੀ ਬੰਦ ਹੋ ਜਾਂਦੇ ਸੀਗੇ ਤੇ ਉਸ ਤੋਂ ਬਾਅਦ ਕੋਈ ਵੀ ਓਪਰਾ ਬੰਦਾ ਪਿੰਡ ਵਿੱਚ ਦਾਖਲ ਨਹੀਂ ਸੀ ਹੋ ਸਕਦਾ। ਤਾਂ ਇੱਕ ਤਰ੍ਹਾਂ ਨਾਲ ਕਹਿ ਲਓ ਇਹ ਦਰਵਾਜ਼ੇ ਪਿੰਡ ਦੀ ਸਿਕਿਉਰਿਟੀ ਚੈੱਕ ਜਾਂ ਐਂਟਰੀ ਗੇਟ ਦਾ ਕੰਮ ਕਰਦੇ ਸੀ, ਕਿਉਂਕਿ ਉਹਨਾਂ ਸਮਿਆਂ 'ਚ ਜਦੋਂ ਕਿਸੇ ਪਿੰਡ ਵਿੱਚ ਤੁਸੀਂ ਜਾਣਾ ਹੁੰਦਾ ਸੀ ਨਾ, ਤਾਂ ਇਹਨਾਂ ਦਰਵਾਜ਼ਿਆਂ ਤੋਂ ਬਿਨਾਂ ਹੋਰ ਕੋਈ ਰਾਹ ਨਹੀਂ ਸੀ ਹੁੰਦਾ। ਇਸ ਦਰਵਾਜ਼ੇ ਤੋਂ ਹੀ ਪਿੰਡ ਦੇ ਵੱਖ-ਵੱਖ ਮੁਹੱਲਿਆਂ ਵਿੱਚ ਘਰਾਂ ਤੱਕ ਗਲੀਆਂ ਜਾਂਦੀਆਂ ਸੀਗੀਆਂ। ਤੇ ਪਿੰਡ ਦੀ ਆਬਾਦੀ ਤੇ ਪਿੰਡ ਦੇ ਮੁਹੱਲਿਆਂ ਦੇ ਹਿਸਾਬ ਨਾਲ ਇਹਨਾਂ ਦਰਵਾਜ਼ਿਆਂ ਦੀ ਗਿਣਤੀ ਵੱਧ ਘੱਟ ਵੀ ਹੁੰਦੀ ਸੀ। ਆਮ ਤੌਰ 'ਤੇ ਇੱਕ ਪਿੰਡ ਵਿੱਚ ਇੱਕ ਜਾਂ ਦੋ ਦਰਵਾਜ਼ੇ ਹੁੰਦੇ ਸੀ, ਪਰ ਬਹੁਤ ਸਾਰੇ ਪਿੰਡਾਂ ਵਿੱਚ ਤਿੰਨ ਤੋਂ ਚਾਰ ਜਾਂ ਇਸ ਤੋਂ ਵੱਧ ਦਰਵਾਜ਼ੇ ਵੀ ਹੁੰਦੇ ਸੀ। ਅੱਜ ਕੱਲ੍ਹ ਤਾਂ ਭਾਵੇਂ ਵਿਆਹਾਂ ਸ਼ਾਦੀਆਂ ਵਾਸਤੇ ਪਿੰਡਾਂ ਵਿੱਚ ਹੀ ਪੈਲਸ ਬਣ ਗਏ ਨੇ, ਪਰ ਉਹਨਾਂ ਸਮਿਆਂ ਵਿੱਚ ਜਦੋਂ ਪੈਲਸ ਨਹੀਂ ਸੀ ਹੁੰਦੇ ਤਾਂ ਇਹ ਦਰਵਾਜ਼ੇ ਹੀ ਪੈਲਸ ਦਾ ਕੰਮ ਕਰ ਦਿੰਦੇ ਸੀ। ਖਾਸ ਕਰਕੇ ਜਦੋਂ ਕਦੇ ਮੀਂਹ ਹਨੇਰੀ ਦਾ ਮੌਸਮ ਹੁੰਦਾ ਤੇ ਪਿੰਡ ਵਿੱਚ ਬਰਾਤ ਆਈ ਹੋਣੀ, ਤਾਂ ਇਹੋ ਜਿਹੇ ਐਮਰਜੈਂਸੀ ਹਾਲਾਤ ਵਿੱਚ ਇਹ ਦਰਵਾਜ਼ੇ ਕੰਮ ਆਉਂਦੇ ਸੀ। ਤੇ ਕੁੜੀ ਵਾਲੇ ਅਕਸਰ ਹੀ ਮੀਂਹ ਹਨੇਰੀ ਦੇ ਮੌਸਮ ਵਿੱਚ ਇਹਨਾਂ ਦਰਵਾਜ਼ਿਆਂ ਵਿੱਚ ਬਰਾਤਾਂ ਨੂੰ ਠਹਿਰਾ ਦਿੰਦੇ ਤੇ ਨਾਲ ਇੱਥੇ ਹੀ ਸੇਵਾ ਕਰ ਦਿੰਦੇ। ਤੇ ਜੇਠ ਹਾੜ ਦੇ ਮਹੀਨਿਆਂ ਵਿੱਚ ਜਦੋਂ ਵੀ ਕੋਈ ਰਾਹੀ ਪੰਧੀ ਪਿੰਡ ਦੇ ਵਿੱਚੋਂ ਲੰਘਦਾ ਤਾਂ ਅਕਸਰ ਹੀ ਆਰਾਮ ਕਰਨ ਵਾਸਤੇ ਦੁਪਹਿਰ ਵੇਲੇ ਇਹਨਾਂ ਦਰਵਾਜ਼ਿਆਂ ਵਿੱਚ ਰੁਕ ਜਾਂਦਾ ਸੀ। ਤੇ ਹੁਣ ਗੱਲ ਕਰਦੇ ਹਾਂ ਇਸ ਦਰਵਾਜ਼ੇ ਨਾਲ ਜੁੜੇ ਹੋਏ ਪਿੰਡ ਦੇ ਸਾਂਝੇ ਰਸਮਾਂ ਰਿਵਾਜਾਂ ਦੀ। ਜਿਵੇਂ ਕਿ ਦੀਵਾਲੀ ਵਾਲੀ ਸ਼ਾਮ ਨੂੰ ਇਸ ਦਰਵਾਜ਼ੇ ਦੇ ਬਾਹਰ-ਬਾਹਰ ਬਣੇ ਹੋਏ ਛੋਟੇ ਥੜਿਆਂ ਦੇ ਉੱਪਰ ਦੀਵੇ ਰੱਖੇ ਜਾਂਦੇ ਸੀਗੇ, ਤੇ ਜਾਂ ਫਿਰ ਜਦੋਂ ਪਿੰਡ ਵਿੱਚ ਕਿਸੇ ਮੁੰਡੇ ਦਾ ਵਿਆਹ ਹੁੰਦਾ ਸੀ ਤਾਂ ਵਿਆਹ ਵਾਲਾ ਮੁੰਡਾ ਇਹਨਾਂ ਥੜਿਆਂ ਦੇ ਉੱਤੇ ਲੱਡੂ ਰੱਖ ਕੇ ਮੱਥਾ ਟੇਕ ਕੇ ਜਾਂਦਾ ਸੀਗਾ। ਇਸ ਤੋਂ ਬਿਨਾਂ ਲੋਹੜੀ ਵਾਲੇ ਦਿਨ ਸ਼ਾਮ ਨੂੰ ਲੋਹੜੀ ਇਕੱਠੀ ਕਰਕੇ ਇਸੇ ਦਰਵਾਜ਼ੇ 'ਤੇ ਆ ਕੇ ਵੰਡੀ ਜਾਂਦੀ ਸੀ, ਤੇ ਕਈ ਵਾਰੀ ਇੱਕ ਵੱਡਾ ਰੋਟ ਬਣਾ ਕੇ ਉਹ ਵੀ ਸਾਂਝੇ ਤੌਰ 'ਤੇ ਸਾਰਿਆਂ 'ਚ ਇਸੇ ਦਰਵਾਜ਼ੇ 'ਤੇ ਵੰਡਿਆ ਜਾਂਦਾ ਸੀਗਾ।
ਇਸ ਤੋਂ ਬਿਨਾਂ ਇੱਕ ਟੂਣੇ ਦਾ ਵੀ ਇਹਦੇ ਨਾਲ ਸੰਬੰਧ ਆ ਕਿ ਜਦੋਂ ਪਿੰਡ ਵਿੱਚ ਪਸ਼ੂਆਂ ਨੂੰ ਮੂੰਹ ਖੁਰ ਦੀ ਬਿਮਾਰੀ ਹੁੰਦੀ ਸੀ, ਉਸ ਵੇਲੇ ਇਸ ਦਰਵਾਜ਼ੇ ਤੇ ਇੱਕ ਟੂਣਾ ਵੀ ਕੀਤਾ ਜਾਂਦਾ ਸੀ। ਕੀਤਾ ਇਸ ਤਰ੍ਹਾਂ ਜਾਂਦਾ ਸੀ ਕਿ ਪਿੰਡ ਦੀਆਂ ਜਿਹੜੀਆਂ ਗਲੀਆਂ ਦੀਆਂ ਕੰਧਾਂ ਸੀ ਤੇ ਇਸ ਦਰਵਾਜ਼ੇ ਦੀਆਂ ਕੰਧਾਂ ਸੀ, ਉੱਥੇ ਗੋਹੇ ਦਾ ਲੇਪ ਕੀਤਾ ਜਾਂਦਾ ਸੀ ਤੇ ਪਿੰਡ ਦੇ ਸਾਰੇ ਪਸ਼ੂਆਂ ਨੂੰ ਇੱਕ ਲਾਈਨ ਵਿੱਚ, ਇੱਕ ਕਤਾਰ ਵਿੱਚ ਖੜ੍ਹਾ ਕਰਕੇ ਇਸ ਦਰਵਾਜ਼ੇ ਦੇ ਵਿੱਚ ਦੀ ਕੱਢਿਆ ਜਾਂਦਾ ਸੀਗਾ ਤੇ ਉਹਨਾਂ ਦੇ ਉੱਤੋਂ ਦੀ ਗੁੱਗਲ ਧੂਫ ਵਾਰੀ ਜਾਂਦੀ ਸੀਗੀ। ਤੇ ਉਸ ਦਿਨ ਇਹ ਵੀ ਧਿਆਨ ਰੱਖਿਆ ਜਾਂਦਾ ਸੀ ਕਿ ਪਿੰਡ ਦੇ ਕਿਸੇ ਵੀ ਬੰਦੇ ਨੂੰ ਪਿੰਡ ਤੋਂ ਬਾਹਰ ਜਾਣ ਦੀ ਇਜਾਜ਼ਤ ਨਹੀਂ ਸੀ ਹੁੰਦੀ ਤੇ ਨਾ ਬਾਹਰਲੇ ਬੰਦੇ ਨੂੰ ਪਿੰਡ ਵਿੱਚ ਆਉਣ ਦੀ ਆਗਿਆ ਹੁੰਦੀ ਸੀ, ਤੇ ਪਸ਼ੂ ਠੀਕ ਵੀ ਹੋ ਜਾਂਦੇ ਸੀ। ਹੁਣ ਤੁਸੀਂ ਇਸ ਨੂੰ ਪਖੰਡ ਕਹਿ ਲਓ, ਵਹਿਮ ਕਹਿ ਲਓ, ਪਰ ਉਸ ਵੇਲੇ ਇਸ ਸਭ ਦੇ ਪਿੱਛੇ ਇੱਕ ਸਾਂਝੀਵਾਲਤਾ, ਇੱਕ ਸਰਬੱਤ ਦੇ ਭਲੇ ਦੀ ਭਾਵਨਾ ਜੁੜੀ ਹੁੰਦੀ ਸੀਗੀ, ਜਿਹੜੀ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਘੱਟ ਹੀ ਨਜ਼ਰ ਆਉਂਦੀ ਆ। ਤਾਂ ਵੀਰੋ, ਇਹ ਸੀ ਸੱਚੀ ਕਹਾਣੀ ਤੇ ਯਾਦ ਮਾਲਵੇ ਦੇ ਪਿੰਡਾਂ ਵਿੱਚ ਬਣੇ ਹੋਏ ਇਤਿਹਾਸਕ ਤੇ ਖੂਬਸੂਰਤ ਦਰਵਾਜ਼ਿਆਂ ਦੀ। ਹੁਣ ਭਾਵੇਂ ਇਹ ਦਰਵਾਜ਼ੇ ਮਾਲਵੇ ਦੇ ਕਿਸੇ ਕਿਸੇ ਪਿੰਡ ਵਿੱਚ ਹੀ ਦਿਖਾਈ ਦਿੰਦੇ ਆ, ਪਰ ਜਿਹੜੇ ਵੀ ਪਿੰਡਾਂ ਵਿੱਚ ਇਹ ਦਰਵਾਜ਼ੇ ਹਾਲੇ ਹੈਗੇ ਆ, ਜਿਨ੍ਹਾਂ ਨੇ ਇਹ ਇਤਿਹਾਸ ਵਿਰਸਾ ਸਾਂਭ ਕੇ ਰੱਖਿਆ ਹੈਗਾ, ਭਾਗਾਂ ਵਾਲਿਓ, ਜ਼ਰੂਰ ਕਮੈਂਟ ਕਰਕੇ ਦੱਸਿਓ। ਬਾਕੀ ਮਾਝੇ ਤੇ ਦੁਆਬੇ ਦੇ ਪਿੰਡਾਂ ਵਿੱਚ ਇਹ ਦਰਵਾਜ਼ੇ ਹੈਗੇ ਆ ਜਾਂ ਬਣੇ ਸੀ, ਇਹਦੇ ਬਾਰੇ ਮੈਨੂੰ ਤਾਂ ਕੋਈ ਖਾਸ ਜਾਣਕਾਰੀ ਨਹੀਂ, ਤੇ ਜੇ ਕੋਈ ਵੀਰ ਉੱਥੋਂ ਦਾ ਵੇਖ ਰਿਹਾ ਹੈਗਾ, ਉਹ ਵੀ ਜ਼ਰੂਰ ਦੱਸਿਓ ਵੀ ਉਹਨਾਂ ਦੇ ਪਿੰਡਾਂ ਵਿੱਚ ਮਾਝੇ ਤੇ ਦੁਆਬੇ ਵਿੱਚ ਇਹ ਦਰਵਾਜ਼ੇ ਹੈਗੇ ਆ ਜਾਂ ਨਹੀਂ ਹੈਗੇਗੇ। ਉਮੀਦ ਹੈ ਤੁਹਾਨੂੰ ਇਹ ਜਾਣਕਾਰੀ ਬਹੁਤ ਪਸੰਦ ਆਈ ਹੋਊਗੀ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਆਪਾਂ ਮਿਲਦੇ ਹਾਂ ਇੱਕ ਨਵੀਂ ਵੀਡੀਓ 'ਚ, ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।